ਤਾਂ ਕੀ ਹੈ ਕਿ ਬੰਦਿਆਂ ਕੋ ਮੈਨੂੰ ਪਤਾ ਵੀ ਤੇਰੀ ਪਹੁੰਚ ਵੀ ਬਹੁਤ ਹੈ, ਤੇਰੀ ਪਹੁੰਚ ਹੈ ਐਮਐਲਏ ਨਾਲ, ਠੀਕ ਹੈ? ਤੇਰੀ ਸਾਰੀ ਡਿਟੇਲ ਕਢਾਈ ਬੈਠਾ, ਤੂੰ ਫੋਨ ਨਹੀਂ ਨਾ ਚੱਕਦਾ ਗਾ, ਨਾ ਚੱਕ।
ਹਾਂਜੀ। ਠੀਕ ਹੈ ਜੀ।
ਠੀਕ ਹੈ?
ਠੀਕ ਹੈ।
ਰੁਪਈਆ ਪੰਜਾਹ ਲੱਖ ਰੁਪਈਆ ਚਾਹੀਦਾ।
ਵੀ ਇਹਨਾਂ ਸਰਕਾਰਾਂ ਤੋਂ, ਆਪਣੀ ਸਰਕਾਰ ਤੋਂ ਯਾਰ। ਇਹ ਖੰਭ ਤੇ ਦਿੰਦੀਆਂ ਨੇ, ਖੰਭ ਦਿੰਦੀਆਂ ਵੋਟਾਂ ਪਵਾਉਣ ਵਾਸਤੇ, ਬਾਅਦ ਚ ਕੋਈ ਨਹੀਂ ਜੇ ਪੁੱਛਦਾ, ਕੋਈ ਨਹੀਂ ਪੁੱਛਦਾ। ਅੱਜ ਰੋਜ਼ ਮੇਰੇ ਘਰ ਦੀਆਂ ਰੇਕੀਆਂ ਹੁੰਦੀਆਂ, ਕੁਝ ਵੀ ਹੁੰਦਾ, ਕੋਈ ਨਹੀਂ।
ਰੁਪਈਆ ਚਾਹੀਦਾ, ਤੇਰੀ ਡਿਟੇਲ ਹੈਗੀ ਮੇਰੇ ਕੋਲੇ ਸਾਰੀ, ਠੀਕ ਹੈ? ਕਿਸੇ ਗਲਤ ਫਹਿਮੀ 'ਚ ਨਾ ਰਹੀਂ ਕਿ ਮੈਂ ਪੁਲਿਸ ਕੋਲੇ ਜਾਊਂਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ।
ਜੀ। ਜੀ, ਪਰ ਵੀਰ ਜੀ, ਮੇਰੀ ਗੱਲ ਸੁਣੋ, ਮੈਂ ਪੰਜਾਹ ਲੱਖ ਰੁਪਈਆ ਕਿੱਥੋਂ ਦੇਵਾਂ, ਕਾਹਦਾ ਦੇਵਾਂ?
ਠੀਕ ਹੈ। ਮੈਂ ਕੋਈ ਗੱਲ ਨਹੀਂ ਸੁਣੀ, ਮੈਂ ਕਹਿਦੀ ਆ ਕਿ ਪੈਸੇ ਚਾਹੀਦੇ ਨੇ ਪੰਜਾਹ ਲੱਖ ਰੁਪਈਆ, ਜਿੱਥੇ ਮਰਜ਼ੀ ਭੱਜ ਲੈ, ਤੇਰੇ ਤੋਂ ਲੈਣੇ ਆ।
ਕੋਲਾ ਦਾ ਡੈਂਪ, ਕੋਕਾ ਕੋਲਾ ਦਾ ਕਾਰੋਬਾਰ ਕਰਦਾ ਔਰ ਇੱਕ ਸੰਸਥਾ ਦਾ ਸਕੂਲ ਚਲਾਉਂਦਾ। ਜੋ ਤੁਸੀਂ ਦੇਖ ਹੀ ਰਹੇ ਕਿ ਅੱਜ ਦੇ ਜੋ ਹਾਲਾਤ ਹੋਏ ਆ, ਆਏ ਦਿਨ ਆਏ ਦਿਨ ਫਰੌਤੀਆਂ ਦੀਆਂ ਧਮਕੀਆਂ ਆਉਂਦੀਆਂ, ਜੇ ਫਰੌਤੀਆਂ ਨਹੀਂ ਦਿੱਤੀਆਂ ਜਾਂਦੀਆਂ ਤੇ ਲੋਕਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਉਹੀ ਕੰਮ ਮੇਰੇ ਨਾਲ ਹੋਇਆ, ਮੈਨੂੰ ਇੱਕ ਹਫ਼ਤੇ ਤੋਂ ਧਮਕੀਆਂ ਆ ਰਹੀਆਂ ਸੀ। ਔਰ ਠੀਕ ਹੈ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਆ ਕਿ ਉਹਨਾਂ ਨੇ ਸਿਕਿਉਰਿਟੀ ਦਿੱਤੀ ਹੋਈ ਆ, ਬਾਹਰ ਲਾਈ ਹੋਈ ਆ, ਔਰ ਮੈਂ ਅੰਦਰ ਆਪਣੇ ਘਰ ਦੇ ਵਿੱਚ ਇੱਕ ਜੇਲ੍ਹ ਵਾਂਗੂ, ਆਪਣਾ ਬੱਚਾ ਸਕੂਲੋਂ ਢਾਹ ਕੇ, ਮੇਰੀ ਵਾਈਫ ਪ੍ਰਿੰਸੀਪਲ ਆ, ਸਕੂਲ 'ਚ ਨਹੀਂ ਜਾ ਰਹੀ, ਉਹ ਵੀ ਬੱਚਿਆਂ ਦੀ ਪੜ੍ਹਾਈ ਦਾ ਕੰਮ ਖਰਾਬ ਹੋ ਰਿਹਾ ਔਰ ਅੰਦਰੇ ਅੰਦਰ ਘੁੱਟ ਰਹੀ।
ਜਿਹੜੀ ਜਿਹੜੀ ਧਮਕੀ ਆ ਰਹੀ ਹੈ, ਕਿੰਨਾ ਬੰਦਿਆਂ ਵੱਲੋਂ ਆ ਰਹੀ ਹੈ?
ਇਹ ਬਾਹਰ ਦੇ ਨੰਬਰ ਤੋਂ ਆ ਰਹੀ ਆ ਔਰ ਜੋ ਵੀ ਕੁਛ ਹੈਗਾ ਨਾ ਸ਼ਾਇਦ ਪੁਲਿਸ ਨੂੰ ਪਤਾ ਵੀ ਉਹਨਾਂ ਕੀ ਟਰੇਸ ਕੀਤਾ।
ਵੀਡੀਓ ਕਾਲ ਆ ਰਹੀ ਹੈ ਕਿ ਕਿਦਾਂ, ਨੈਟ ਕਾਲਿੰਗ ਆ ਰਹੀ ਹੈ?
ਨਹੀਂ, ਨੈਟ ਕਾਲਿੰਗ ਆ ਰਹੀ, ਨੈਟ ਕਾਲਿੰਗ ਆ ਰਹੇ, ਕਾਲਿੰਗ ਕਰ ਰਹੇ ਆ, ਕਾਲ ਕਰ ਰਹੇ ਵਾਰ-ਵਾਰ। ਪਹਿਲਾਂ ਤਾਂ ਮੈਨੂੰ ਕਾਫੀ ਪਹਿਲਾਂ ਵੀ ਕਾਲਾਂ ਆਉਂਦੀਆਂ ਸੀ, ਪਰ ਮੈਂ ਚੁੱਕਦਾ ਨਹੀਂ ਹੁੰਦਾ ਬਾਹਰ।
ਕੀ ਕਹਿੰਦੇ ਕੀ ਹੈ?
ਮੈਨੂੰ ਪਹਿਲਾਂ ਪੰਜਾਹ ਲੱਖ ਰੁਪਏ ਦੀ ਜਿਹੜਾ ਇਹਨਾਂ ਨੇ ਫਿਰੌਤੀ ਮੰਗੀ ਸੀ ਜੀ, ਔਰ ਜਿਸ ਦੇ ਵਿੱਚ ਮੈਂ ਜ਼ਿਆਦਾ ਉਹਨਾਂ ਨੂੰ ਹਾਂ ਨਾ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਫੋਨ ਨਾ ਚੁੱਕਣ ਦੇ ਉੱਤੇ ਉਹਨਾਂ ਨੇ ਕਿਹਾ ਵੀ ਕਾਕਾ, ਤੇਰਾ ਹੁਣ ਦਿਮਾਗ ਸੈੱਟ ਕਰਨਾ ਹੀ ਕਰਨਾ ਹੈ। ਤੇ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ, ਕੱਲ ਕੱਲ ਰਾਤ ਮੈਨੂੰ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ।
ਇੱਕ ਮਿੰਟ ਯਾਰ।
ਉਸ ਦੇ ਵਿੱਚ ਉਹ ਕਹਿੰਦਾ ਵੀ ਮੈਂ ਖੁਦ ਖੁਦ ਜਿਹੜਾ ਆਮ ਆਦਮੀ ਪਾਰਟੀ ਦਾ ਅਟਾਰੀ ਹਲਕੇ ਦਾ ਵਪਾਰ ਮੰਡਲ ਦਾ ਪ੍ਰਧਾਨ ਆ, ਅਸੀਂ ਆਮ ਆਦਮੀ ਪਾਰਟੀ ਵੱਲੇ ਸਭ ਤੋਂ ਅੱਗੇ ਲੱਗ ਕੇ ਜ਼ੋਰ ਲਾਇਆ। ਦੱਸਿਆ ਤੇ ਆਪਣਾ ਨਾਂ ਚੋਪੜਾ, ਤੇ ਚੋਪੜਾ ਹੋਇਆ ਨਹੀਂ, ਫੋਟੋ ਕਿਸੇ ਹੋਰ ਦੀ ਪਾਈ। ਤੁਹਾਨੂੰ ਵੀ ਪਤਾ ਹੁੰਦਾ ਜਿਹੜਾ ਉਹ ਆਪਣਾ ਨਾਂ ਨਹੀਂ ਸਹੀ ਦੱਸਦਾ। ਇਦਾਂ ਹੀ ਮੇਰੇ ਘਰ ਦੋ ਹਜ਼ਾਰ ਵੀਹ ਦੇ ਵਿੱਚ ਗੈਂਗਸਟਰਾਂ ਨੇ ਕੀਤਾ ਸੀਗਾ, ਪਰ ਉਹਨਾਂ ਨੇ ਨਾਂ ਤੇ ਜੱਗੂ ਭਗਵਾਨਪੁਰੀਏ ਦਾ ਲਿਆ ਤੇ ਨਿਕਲੇ ਕੋਈ ਹੋਰ। ਇਹ ਦੱਸਦੇ ਸੱਚਾਈ ਨਹੀਂ ਹੁੰਦੇ। ਪਹਿਲਾਂ ਵੀ ਮੇਰੇ ਨਾਲ ਹੋ ਚੁੱਕੀ, ਢਾਈ ਸਾਲ ਦਾ ਮੇਰਾ ਬੱਚਾ ਸੀ ਜੋ ਗਿਆਰਾਂ ਸਾਲਾਂ ਬਾਅਦ ਮਹਾਰਾਜ ਨੇ ਮੈਨੂੰ ਦਿੱਤਾ। ਔਰ ਇਸੇ ਆੜ ਦੇ ਵਿੱਚ ਇਸੇ ਆੜ ਦੇ ਵਿੱਚ ਉਹ ਕਰਦੇ ਨੇ ਕਿ ਵੀ ਇਹ ਜਿਹੜਾ ਅਟਾਰੀ ਦੇ ਵਿੱਚ ਕਾਰੋਬਾਰ ਚੰਗਾ, ਇਸੇ ਕਰਕੇ ਮੈਨੂੰ ਇਹ ਜਿਹੜਾ ਟਾਰਗੇਟ ਕੀਤਾ ਜਾਂਦਾ ਔਰ ਵਾਰ-ਵਾਰ ਬਣਾਇਆ ਜਾਂਦਾ।
ਆਮ ਆਦਮੀ ਪਾਰਟੀ ਸਰਕਾਰ ਬਣੀ, ਕਹਿੰਦੇ ਆਮ ਲੋਕਾਂ ਦੀ ਸਰਕਾਰ ਸੀ, ਲੋਕਾਂ ਦੀ ਹਿਫਾਜ਼ਤ ਵਾਸਤੇ ਬਣੀ ਸੀ। ਕਹਿੰਦੇ ਤੁਸੀਂ ਐਮਐਲਏ ਸਾਹਿਬ ਦੇ ਬਹੁਤ ਨੇੜੇ ਹੋ।
ਬਿਲਕੁਲ ਸੱਚ ਹੈ ਭਾਜੀ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੈਂ ਤੇ ਆਮ ਆਦਮੀ ਪਾਰਟੀ ਦਾ ਅਟਾਰੀ ਹਲਕੇ ਦਾ ਪ੍ਰਧਾਨ ਹੈ, ਉਹ ਵੀ ਵਪਾਰੀਆਂ ਦਾ, ਤੇ ਮੇਰੇ ਨਾਲ ਆ ਕੁਝ ਹੋ ਰਿਹਾ। ਮੈਂ ਸਿਰਫ ਆਪਣੀ ਸਰਕਾਰ ਤੱਕ, ਤੁਹਾਡੇ ਮੀਡੀਆ ਦੇ ਥਰੂ ਆਪਣੇ ਸੀਐਮ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦਾ ਵੀ ਸਰ, ਅਸੀਂ ਵੀ ਮੁਰਦਾਬਾਦ ਨਹੀਂ ਕਹਿੰਦੇ, ਆਮ ਆਦਮੀ ਪਾਰਟੀ ਜਿੰਦਾਬਾਦ ਹੀ ਕਹੀਦਾ। ਅੰਨੇ ਭਗਤ ਅਸੀਂ ਵੀ ਆ, ਪਰ ਹੁਣ ਮੇਰੇ ਘਰ ਤੇ ਬੀਤਣ ਡਈ ਜੀ, ਇਸ ਵਕਤ ਮੇਰੇ ਘਰ ਤੇ ਬੀਤਣ ਡਈ ਆ ਔਰ ਮੈਂ ਡਿਪਰੈਸ਼ਨ 'ਚ ਜਾ ਰਿਹਾ। ਚਾਰ ਦਿਨ ਤੋਂ ਸੁੱਤਾ ਨਹੀਂ, ਚਾਰ ਦਿਨ ਤੋਂ ਨੀਂਦ ਨਹੀਂ ਅੱਖਾਂ 'ਚ ਪਈ। ਮੇਰਾ ਛੋਟਾ ਜਿਹਾ ਬੱਚਾ ਸੱਤ ਸਾਲ ਦਾ ਨਿੱਕਾ ਜਿਹਾ ਪਲਾਸਟਿਕ ਦੀ ਰਫਲ ਇੱਥੇ ਰੱਖ ਕੇ ਪਿਸਤੌਲ ਸੌਣ ਦਿਆ। ਕਹਿੰਦਾ ਪਾਪਾ ਆਪਣੇ ਘਰ ਨੂੰ ਜੇਲ੍ਹ ਬਣਾਤਾ, ਆਪਾਂ ਨੂੰ ਹੁਣ ਜੇਲ੍ਹ ਹੋ ਗਈ ਆ। ਆ ਮੇਰੇ ਸੱਤ ਸਾਲ ਦੇ ਬੱਚੇ ਦੇ ਬਿਆਨ ਹੈ ਜੋ ਕਿ ਸਕੂਲ ਤੋਂ ਢਾਹ ਕੇ ਘਰ ਬਿਠਾਇਆ।
ਕਾਂਗਰਸੀਆਂ ਵੱਲੋਂ ਜਿਹੜਾ ਕੀ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਕਹਿੰਦੇ ਲਾਅ ਐਂਡ ਦੀ ਸਥਿਤੀ ਜਿਹੜੀ ਵਿਗੜ ਗਈ ਆ, ਆਮ ਲੋਕਾਂ ਦੇ ਹਾਲਾਤ ਮਾੜੇ ਹੋ ਗਏ ਨੇ, ਕਹਿੰਦੇ ਆਮ ਆਦਮੀ ਪਾਰਟੀ 'ਚ।
ਇਹ ਦੇਖੋ ਜੀ, ਇਹ ਤਾਂ ਜੱਗ ਜ਼ਾਹਰ ਆ।
ਤੁਸੀਂ ਕੀ ਕਹਿਣਾ ਚਾਹੋਗੇ?
ਆ ਮੈਂ ਕੱਲਾ ਮੈਂ ਨਹੀਂ, ਪੂਰਾ ਤਰਨ ਤਾਰਨ ਜ਼ਿਲ੍ਹਾ ਵੇਖ ਲਓ ਜੋ ਹਾਲਾਤ ਇਸ ਵਕਤ ਹੁੰਦੇ ਨੇ। ਆਏ ਦਿਨ ਫਿਰੌਤੀ ਦੇ ਵੀ ਦਿੰਦੇ ਨੇ ਲੋਕ, ਕਿਉਂਕਿ ਡਰਦੇ ਨੇ। ਦੇ ਕੇ ਮਹੀਨੇ ਬਾਅਦ ਫਿਰ ਇੱਕ ਨੇ ਤੀਹ ਲੱਖ ਦਿੱਤੀ, ਦੇ ਕੇ ਦੋ ਕਰੋੜ ਰੁਪਈਆ ਤੋਂ ਮਹੀਨੇ ਬਾਅਦ ਦੂਜੇ ਗਰੁੱਪ ਨੇ ਮੰਗ ਲਿਆ। ਠੀਕ ਆ, ਕਿਸੇ ਨਾ ਕਿਸੇ ਨੂੰ ਉੱਠਣਾ ਪੈਣਾ। ਮੈਨੂੰ ਮੇਰੀ ਜਾਨ ਦੀ ਪਰਵਾਹ ਨਹੀਂ, ਕਿਉਂਕਿ ਜੇ ਜਾਨ ਦੀ ਪਰਵਾਹ ਹੁੰਦੀ ਤੇ ਮੈਂ ਵੀ ਪੈਸੇ ਦੇ ਦਿੰਦਾ ਇਹਨਾਂ ਨੂੰ। ਕੋਈ ਚੱਕਰ
ਅੱਜ ਅੱਜ ਹਲਕੇ ਦੇ ਪੂਰੇ ਲੋਕ ਪਹੁੰਚੇ ਨੇ, ਐਮਐਲਏ ਸਾਹਿਬ ਆਏ ਆ ਮੌਕੇ ਤੇ? ਐਮਐਲਏ ਸਾਹਿਬ ਨਹੀਂ ਆਏ?
ਆਏ ਆ ਜੀ, ਸੀ ਉਹ ਸਵੇਰ ਦੇ ਬੈਠੇ ਸੀ, ਇੱਥੋਂ ਹੋ ਕੇ ਜਾ ਚੁੱਕੇ ਨੇ।
ਕਿੱਥੇ ਆ?
ਅਟਾਰੀ ਤੋਂ ਕਿਸੇ ਹੋਰ ਨੂੰ ਵੀ ਫਿਰੌਤੀ ਮਿਲੀ ਆ ਦੋ ਤਿੰਨ ਜਣਾਂ ਨੂੰ?
ਦੇਖੋ ਜੀ, ਮੈਂ ਨਾਂ ਤੇ ਨਹੀਂ ਕਿਸੇ ਦਾ ਲੈ ਸਕਦਾ, ਸ਼ੁਰੂਆਤ ਹੋ ਚੁੱਕੀ ਆ, ਦੇ ਵੀ ਚੁੱਕੇ ਆ, ਨਾਂ ਨਹੀਂ ਮੈਂ ਲੈਣਾ ਉਹਨਾਂ ਦੀ, ਕਿਉਂਕਿ ਉਹਨਾਂ ਦੀ ਆਪਣੀ ਮਜਬੂਰੀ ਹੋ ਗਈ।
ਕਿੰਨੇ ਕ ਬੰਦਿਆਂ ਨੇ ਬਲਕਿ ਹੁਣ ਤੱਕ ਆ ਚੁੱਕੀਆਂ
ਬਹੁਤ
ਹੁਣ
ਧਮਕੀਆਂ?
ਭਾਜੀ ਬਹਿ ਤੋਂ ਦਸ ਮਿੰਟ ਬਈ ਉੱਥੇ ਪਤਾ ਭਾਜੀ ਹੁਣੀ ਬਹਿਣ।
ਉਹ ਕੰਮ ਕਰਦੇ ਆਏ
ਭਾਈ, ਹੁਣ ਤੱਕ ਕਿੰਨੇ ਕ ਬੰਦਿਆਂ ਨੂੰ ਫਿਰੌਤੀ ਅਹ, ਦੀ ਧਮਕੀਆਂ ਆ ਚੁੱਕੀਆਂ?
ਦੇਖੋ ਜੀ, ਧਮਕੀਆਂ ਅੰਦਰ ਅੰਦਰ ਤਾਂ ਕੋਈ ਬਾਹਰ ਕੱਢਦਾ ਨਹੀਂ, ਦੇਣ ਵਾਲਿਆਂ ਵੀ ਚੁੱਪ ਚਪੀਤੇ ਦੋ ਕੇ ਜਾਣੇ ਦਾ ਰੌਲਾ ਕੀ ਉਹਨਾਂ ਨੇ ਦੇ ਚੁੱਕੇ ਨੇ, ਪਰ ਮੈਂ ਨਹੀਂ।
ਸਿਕਿਉਰਿਟੀ ਮਿਲੀ ਆ?
ਬਿਲਕੁਲ ਜੀ, ਮਿਲੀ ਹੋਈ ਆ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਦੇਖੋ, ਪੁਲਿਸ ਆਪਣੇ ਇਹੀ ਕਹਿ ਰਹੇ ਕਿ ਅਸੀਂ ਜਲਦੀ ਤੋਂ ਜਲਦੀ ਇਸ ਨੂੰ ਕਰਾਂਗਾ ਔਰ ਅਸੀਂ ਸਿਰਫ ਅੱਜ ਕੋਈ ਧਰਨਾ ਨਹੀਂ, ਅੱਜ ਸਿਰਫ ਤੁਹਾਡੇ ਮੀਡੀਆ ਦੇ ਥਰੂ ਪ੍ਰਸ਼ਾਸਨ ਤੱਕ, ਆਪਣੇ ਸੀਐਮ ਤੱਕ ਆਵਾਜ਼ ਪਹੁੰਚਾਉਣੀ ਸੀ। ਸਿਆਸੀ ਨਹੀਂ ਹੁਣ ਮੈਂ ਕਿਸੇ ਪਾਰਟੀ ਦੇ ਨਾਲ ਇਸ ਵਕਤ ਨਹੀਂ, ਮੈਂ ਛੱਡ ਚੁੱਕਾ, ਮੈਂ ਸਿਆਸਤ ਨਹੀਂ, ਮੈਂ ਕਾਰੋਬਾਰੀ ਹਾਂ। ਔਰ ਜੇ ਜੇ ਇਸ ਤਰ੍ਹਾਂ ਹੀ ਹਾਲਾਤ ਰਹੇ, ਇੰਡਸਟਰੀ ਪਹਿਲਾਂ ਪੰਜਾਬ ਨੂੰ ਨਹੀਂ ਆ ਰਹੀ, ਤੇ ਜੇ ਨਿੱਕੇ ਮੋਟੇ ਵਪਾਰੀ ਇਸ ਵਕਤ ਸਾਡੇ ਵਰਗੇ ਜੇ ਉਹ ਵੀ ਸੇਫ ਨਹੀਂ, ਤੇ ਅਸੀਂ ਵੀ ਕਾਰੋਬਾਰ ਫਿਰ ਬੰਦ ਕਰ ਦਾਂਗੇ। ਦਾਲ ਫੁਲਕਾ ਤੇ ਮਹਾਰਾਜ ਨੇ ਦੇਈ ਜਾਣਾ।
ਪੱਕੀ ਆਮ ਆਦਮੀ ਪਾਰਟੀ ਦੇ ਤੁਸੀਂ ਵਰਕਰ ਜੇ, ਤੇ ਜੇ ਤੁਹਾਡੇ ਨਾਲ ਇਸ ਤਰ੍ਹਾਂ ਦੇ ਹਾਲਾਤ ਹੋਣ ਲੱਗ ਪਏ ਤੇ ਆਮ ਲੋਕਾਂ ਦਾ ਕੀ ਬਣੂਗਾ?
ਇਸੇ ਲਈ ਤੇ ਅਸੀਂ ਇਕੱਠੇ ਹੋਏ ਹਾਂ। ਮੇਰੇ ਨੂੰ ਮੈਨੂੰ ਤੇ ਪੁਲਿਸ ਪ੍ਰੋਟੈਕਸ਼ਨ ਮਿਲੀ ਹੁੰਦੀ, ਮੈਂ ਗੱਲ ਨਾ ਕਰਦਾ, ਮੈਂ ਵੀ ਗਨਮੈਨ ਲੈ ਕੇ ਘੁੰਮੀ ਜਾਂਦਾ। ਗੱਲ ਉਹ ਨਹੀਂ, ਗੱਲ ਇੱਕ ਪੀੜ ਆ, ਪੀੜ ਆ ਵੀ ਜਿਹੜੇ ਲੋਕ ਜਿਹੜੇ ਲੋਕ ਬੋਲਣ ਨਹੀਂ ਡਰਦੇ ਦੇਈ ਜਾਂਦੇ। ਮੈਂ ਕਹਿੰਦਾ ਉਹਨਾਂ ਲਈ ਨਾਲ ਖੜੇ ਆ ਅਸੀਂ, ਮਰਨਾ ਹੈ। ਜੇ ਮੇਰੀ ਗੈਂਗਸਟਰਾਂ ਦੇ ਹੱਥੋਂ ਮੌਤ ਲਿਖੀ ਆ, ਮੈਨੂੰ ਡਰ ਨਹੀਂ ਹੋਣਾ। ਔਰ ਇਹ ਵੀ ਕਹਿੰਦੇ ਤੇਰਾ ਪੁੱਤ ਮਾਰਨਾ, ਬਸ ਇੱਕ ਫਰਿਆਦ ਗੈਂਗਸਟਰਾਂ ਨੂੰ ਜ਼ਰੂਰ ਕਹੂੰਗਾ, ਅਣਖੀ ਰਿਓ, ਮਾਰਿਓ ਜ਼ਰੂਰ, ਪਰ ਪਹਿਲਾਂ ਮੈਨੂੰ ਮਾਰਿਓ, ਉਸ ਤੋਂ ਬਾਅਦ ਮੇਰਾ ਪੁੱਤ ਮਾਰਿਓ। ਜਦੋਂ ਮੇਰਾ ਪੁੱਤ ਮੇਰਾ ਸੰਸਕਾਰ ਕਰ ਦੂਗਾ, ਬੇਸ਼ੱਕ ਮਾਰ ਦਿਓ। ਮੈਨੂੰ ਇਹੋ ਜਿਹਾ ਪਿਓ ਨਾ ਬਣਾਇਓ, ਇਹੋ ਜਿਹਾ ਕਿ ਮੇਰੀ ਆਤਮਾ ਇੱਥੇ ਭਟਕਦੀ ਰਹੇ ਤੇ ਮੈਂ ਆਪਣੇ ਹੱਥੀਂ ਆਪਣੇ ਪੁੱਤ ਨੂੰ ਸਾੜਾਂ ਜਿਹੜਾ ਗਿਆਰਾਂ ਸਾਲਾਂ ਬਾਅਦ ਦਿੱਤਾ। ਇਹ ਮੈਂ ਗੈਂਗਸਟਰਾਂ ਤੋਂ ਮੰਗ ਕਰਦਾ, ਕਿਉਂਕਿ ਪ੍ਰਸ਼ਾਸਨ ਨੂੰ ਵੱਡੇ ਗੈਂਗਸਟਰ ਨੇ ਆਹ ਹਾਲਾਤ ਹੋਇਆ। ਡਰ ਨਹੀਂ, ਡਰਦਾ ਨਹੀਂ, ਡਰ ਨਾਂ ਦੀ ਚੀਜ਼ ਮੇਰੇ ਵਿੱਚ ਨਹੀਂ ਹੈਗੀ। ਜੇ ਡਰਦਾ ਹੁੰਦਾ ਤਾਂ ਪੈਸੇ ਦੇ ਕੇ ਬਹਿ ਜਾਂਦਾ, ਪਰ ਨਹੀਂ, ਡਟ ਗਿਆ ਔਰ ਡਟਾਂਗਾ।
ਠੀਕ ਹੈ।
ਔਰ ਜੇ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ, ਮੇਰੇ ਪਰਿਵਾਰ ਨੂੰ ਕੁਝ ਹੁੰਦਾ, ਮੇਰਾ ਬੱਚਾ ਮੈਂ ਸਕੂਲ ਵੀ ਭੇਜਣਾ, ਮੈਂ ਡਰਾ ਕੇ ਨਹੀਂ ਰੱਖਣਾ, ਮੈਂ ਸਕੂਲ ਵੀ ਭੇਜਣਾ ਔਰ ਮੈਂ ਪ੍ਰਾਈਵੇਟ ਸਿਕਿਉਰਿਟੀ ਵੀ ਆਪਣੀ ਰੱਖੀ ਹੋਈ ਹੈ, ਮੈਂ ਸਕੂਲ ਵੀ ਭੇਜਣਾ। ਰਾਹ 'ਚ ਮੇਰੇ ਮੇਰੇ ਪਰਿਵਾਰ ਨੂੰ ਕੋਈ ਮਾਰ ਦਿੰਦਾ ਹੈ, ਔਰ ਮੈਂ ਸੀਐਮ ਤੱਕ ਤੁਹਾਡੇ ਮੀਡੀਆ 'ਚ ਆਵਾਜ਼ ਪਹੁੰਚਾ ਦਿੱਤੀ ਆ। ਕੱਲ ਨੂੰ ਇਹ ਨਾ ਕਿਹੋ ਵੀ ਕਿਸੇ ਨੂੰ ਪਤਾ ਨਹੀਂ ਲੱਗਿਆ, ਦੱਸਿਆ ਨਹੀਂ, ਦੱਸ ਚੁੱਕਾ ਅੱਜ ਤੋਂ।